ਚਾਹੁੰਦਾ ਕਿ ਰਵੀਕਰਨ ਜਿਹੜਾ ਵਾ ਕਿਤੇ ਅਸੈਂਬਲੀ ਦੇ ਵਿੱਚ ਪਹੁੰਚੇ।
ਕਿ ਮੈਂ ਹੱਕ ਤੇ ਸੱਚ ਦੀ ਗੱਲ ਕੀਤੀ ਸੀ। ਮੈਂ ਕਿ ਪਾਰਟੀ ਦੇ ਵਿੱਚ ਇਨਡਿਸਪਲਿਨ ਨਹੀਂ ਸੀ ਕੀਤਾ, ਮੈਂ ਇੰਨੀ ਗੱਲ ਕੀਤੀ ਸੀ ਕਿ ਬਲਾਤਕਾਰੀ ਜਿਹੜੇ ਸੱਜਣ ਨੇ।
ਇੰਨੇ ਮੈਂ ਕਿਉਂਕਿ ਕੋਵਿਡ ਦਾ ਸਮਾਂ ਸੀ, ਬੜਾ ਘਰੋਂ ਕੋਈ ਨਿਕਲਦਾ ਨਹੀਂ ਸੀ। ਮੇਰੀਆਂ ਤਿੰਨ ਬੇਟੀਆਂ ਨੇ ਜੀ, ਮੈਂ ਉਹਨਾਂ ਨੂੰ ਬੇਟੀਆਂ ਆਪਣੀਆਂ ਨੂੰ ਨਾਲ ਲੈ ਕੇ ਹਰ ਘਰ ਦੇ ਵਿੱਚ ਫਤਿਹਗੜ੍ਹ ਚੂੜੀਆਂ 'ਚ ਪਹੁੰਚ ਕੀਤੀ ਤੇ ਬਿਕਰਮ ਸਿੰਘ ਮਜੀਠੀਏ ਨੂੰ ਹੋ ਗਿਆ ਵੀ ਇਹ ਜਿੱਤ ਜੂਗਾ ਐਤਕੀ। ਤ੍ਰਿਪਤ ਰਜਿੰਦਰ ਸਿੰਘ ਬਾਜਵੇ ਨਾਲ ਇਹਦੀ ਯਾਰੀ ਸੀ। ਇਹਨੇ ਕਿਹਾ ਵੀ ਜੇ ਉਹਦੇ ਅੱਗੇ ਸਟਰੋਂਗ ਕੈਂਡੀਡੇਟ ਹੋਇਆ ਤੇ ਉਹਨੇ ਹਾਰ ਜਾਣਾ। ਇਹਨਾਂ ਚੁੱਕ ਕੇ ਮੈਨੂੰ ਡੇਰਾ ਬਾਬਾ ਨਾਨਕ ਭੇਜ ਦਿੱਤਾ। ਇਹਨਾਂ ਕਿਹਾ ਵੀ ਉੱਥੇ ਸੁਖਜਿੰਦਰ ਸਿੰਘ ਰੰਧਾਵਾ ਤਗੜਾ ਕੈਂਡੀਡੇਟ ਆ, ਇਹ ਉੱਥੇ ਮਾੜਾ ਕੈਂਡੀਡੇਟ ਹੋਊਗਾ ਤੇ ਇਹਨੇ ਹਾਰ ਜਾਣਾ ਤੇ ਇਹਦਾ ਸਿਆਸੀ ਜਿਹੜਾ ਕੈਰੀਅਰ ਹੈ ਉਹ ਖਤਮ ਹੋ ਜੂ। ਪਰ ਗੁਰੂ ਮਹਾਰਾਜ ਨੂੰ ਹੋਰ ਮਨਜ਼ੂਰ ਸੀ। ਵੱਡੇ ਵੱਡੇ ਜਿਹੜੇ ਹਾਥੀ ਸੀ ਨਾ, ਉਹ ਤੇ ਡਿੱਗ ਪਏ, ਕੋਈ 30,000 ਤੇ ਡਿੱਗਿਆ ਅਕਾਲੀ ਆ। ਚਲੋ ਸਰਦਾਰ ਬਿਕਰਮ ਸਿੰਘ ਨੇ ਜਿੰਨੀਆਂ ਚੜ੍ਹਾਈਆਂ ਕਰ ਦਿੱਤੀਆਂ, ਜੋ ਪਾਰਟੀ ਦਾ ਬੇੜਾ ਗਰਕ ਕਰ ਦਿੱਤਾ ਵਾ, ਉਹ ਤੁਹਾਡੇ ਸਾਹਮਣੇ। ਮਾਝਾ 2007 ਤੋਂ ਥੱਲੇ ਆਉਣਾ ਸ਼ੁਰੂ ਹੋਇਆ। ਕਿੰਨੇ ਪਰਿਵਾਰ ਜਿਹੜੇ ਸੀ ਸਰਦਾਰ ਬਿਕਰਮ ਸਿੰਘ ਨੇ ਉਹਨਾਂ ਦੀ ਸਿਆਸੀ ਜੀਵਨ ਤਬਾਹ ਕਰਕੇ ਰੱਖ ਦਿੱਤਾ। ਬ੍ਰਹਮਪੁਰਾ ਜੀ, ਡਾਕਟਰ ਰਤਨ ਸਿੰਘ ਹੁਣੀ, ਸੇਖਵਾਂ ਸਾਹਿਬ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਮੇਰੇ ਪਿਤਾ ਜੀ, ਸਾਰਿਆਂ ਦਾ ਸਿਆਸੀ ਜੀਵਨ ਤਬਾਹ ਕਰਕੇ ਇਹਨੇ ਬੰਦੇ ਉਹ ਰੱਖੇ ਜਿਹੜੇ ਸਿਰਫ ਤੇ ਸਿਰਫ ਇਹਦੇ ਗੋਡੀਂ ਹੱਥ ਲਾਉਂਦੇ ਸੀ। ਤੇ ਅਸੀਂ ਗੁਰੂ ਮਹਾਰਾਜ ਦੇ ਅੱਗੇ ਤੋਂ ਬਿਨਾਂ ਹੋਰ ਕਿਸੇ ਦੇ ਅੱਗੇ ਝੁਕੀਦਾ ਨਹੀਂ। ਕਹਿੰਦੇ ਨੇ ਕਿ ਗਰਦਨ ਇੰਨੀ ਕੁ ਝੁਕਾਓ, ਇੰਨੀ ਜ਼ਿਆਦਾ ਨਾ ਝੁਕ ਜੇ ਕਿ ਤੁਹਾਡੀ ਪੱਗ ਡਿੱਗ ਜਾਵੇ। ਆਪਣੀ ਗਰਦਨ ਇੰਨੀ ਨਹੀਂ ਝੁਕਾਈ ਕਿ ਪੱਗ ਡਿੱਗ ਸਕੇ। ਤੇ ਇਸ ਕਰਕੇ ਉਹਨਾਂ ਨੇ ਸਾਡੇ ਨਾਲ ਜੋ ਕੀਤਾ ਉਹ ਉਹਨਾਂ ਨੂੰ ਮੁਬਾਰਕ। ਮੈਂ ਤਾਂ ਸਿਰਫ ਇੱਕ ਹੋਕਾ ਦਿੱਤਾ ਸੀ ਕਿ ਪਾਰਟੀ ਦੇ ਵਿੱਚ ਬਲਾਤਕਾਰੀ ਸੱਜਣ ਨਹੀਂ ਲੈਣਾ, ਕਿਉਂਕਿ ਸਿੰਘ ਜਿਹੜੇ ਸੀ, ਜਾਖੜ ਸਾਹਿਬ, ਜਦੋਂ ਪੁਰਾਣਾ ਸਮਾਂ ਸੀ ਨਾ, ਜਦੋਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਚੁੱਕ ਕੇ ਮੁਸਲਮਾਨ ਲੈ ਜਾਂਦੇ ਸੀ ਨਾ, ਤੇ ਸਿੱਖ ਉਹਨਾਂ ਦੀ ਰਾਖੀ ਕਰਦੇ ਹੁੰਦੇ ਸੀ। ਤੇ ਇਹ ਸੱਜਣ ਜਿਨ੍ਹਾਂ ਨੂੰ ਇਹ ਸ਼ਾਮਲ ਕਰਨਾ ਚਾਹੁੰਦੇ ਨੇ, ਉਹਨਾਂ ਦੀਆਂ ਪੱਤਾਂ ਰੋਲਦੇ ਨੇ। ਤੇ ਮੈਂ ਉਸ ਪੱਤ ਜਿਹੜੀ ਚੁੱਕਣ ਵਾਲਾ, ਲੁੱਟਣ ਵਾਲਾ ਬੰਦਾ ਸੀ, ਉਹਦੇ ਬਰਖਲਾਫ ਆਵਾਜ਼ ਖੜਾਈ ਤੇ ਆਹ ਮੈਨੂੰ ਉਹਦਾ ਖਮਿਆਜਾ ਮਿਲਿਆ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਜੇ ਮੈਨੂੰ ਇਹੋ ਜਿਹੀ ਸਜ਼ਾ ਜਿੰਨੀਆਂ ਵੀ ਹੋਰ ਦੇਣੀਆਂ ਸੀ ਦੇ ਲੈਂਦੇ, ਪਰ ਮੈਂ ਉਹਨਾਂ ਦਾ ਧੰਨਵਾਦ ਕਰਦਾ। ਮੈਂ ਬਹੁਤੀ ਲੰਬੀ ਗੱਲ ਨਾ ਕਰਾਂ। ਮੈਂ ਜਾਖੜ ਸਾਹਿਬ ਤੁਹਾਨੂੰ ਇੱਕੋ ਯਕੀਨ ਦਿਵਾਉਣਾ ਵਾਂ, ਜੇ ਉੱਥੇ ਜੰਮੇ ਸਨ ਤੇ ਕਦੀ ਪਿੱਛੇ ਮੁੜ ਕੇ ਨਹੀਂ ਸੀ ਵੇਖਿਆ, ਤੇ ਹੁਣ ਪਰਿਵਾਰ ਚ ਆਏ ਆ ਬੀਜੇਪੀ ਦੇ, ਸ਼੍ਰੀ ਨਰਿੰਦਰ ਮੋਦੀ ਜੀ ਦਾ ਜਿਹੜਾ ਵਿਜ਼ਨ ਆ, ਉਹਨਾਂ ਦਾ ਜਿਹੜਾ ਕੰਮ ਆ, ਉਹ ਤੋਂ ਪ੍ਰਭਾਵਿਤ ਹੋ ਕੇ ਮੈਂ ਤੁਹਾਡੇ ਨਾਲ ਅੱਜ ਪਰਿਵਾਰ ਦੇ ਵਿੱਚ ਸ਼ਾਮਲ ਹੋਇਆ, ਕਿਉਂਕਿ ਮੇਰਾ ਹਲਕਾ ਜਿਹੜਾ ਵਾ ਉਹ ਬਾਰਡਰ ਤੇ ਹੈ। ਤੇ ਸਭ ਤੋਂ ਵੱਡੀ ਦੇਣ ਮੋਦੀ ਜੀ ਦੀ ਸਾਡੇ ਬਾਰਡਰ ਵਾਲਿਆਂ ਨੂੰ ਤੇ ਸਿੱਖ ਜਗਤ ਨੂੰ ਮਿਲੀ, ਕਰਤਾਰਪੁਰ ਸਾਹਿਬ ਦਾ ਕੋਰੀਡੋਰ ਦਾ ਜਿਹੜਾ ਲਾਂਘਾ ਖੋਲ੍ਹਿਆ। ਤੇ ਮੈਂ ਸਾਰੀ ਸੰਗਤ ਨੇ ਵੀ ਜਿੱਥੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਉਹਨਾਂ ਦਾ ਧੰਨਵਾਦ ਕੀਤਾ, ਤੇ ਮੈਂ ਉਹਨਾਂ ਦੀ ਇਸ ਗੱਲ ਤੋਂ ਵੀ ਪ੍ਰਭਾਵਿਤ ਹੋਇਆ। ਤੇ ਜੋ ਉਹਨਾਂ ਨੇ ਭਾਰਤ ਦਾ ਨਾਂ ਸਾਰੇ ਵਿਸ਼ਵ ਦੇ ਵਿੱਚ ਬਣਾਇਆ ਵਾ, ਉਹ ਕਿਸੇ ਤੋਂ ਲੁਕਿਆ ਨਹੀਂ। ਸਾਰੀ ਟੀਮ, ਸ਼੍ਰੀ ਅਮਿਤ ਸ਼ਾਹ ਜੀ, ਨੱਡਾ ਜੀ, ਜਾਖੜ ਸਾਹਿਬ, ਸਰਸਾ ਜੀ, ਮੇਰਾ ਭਾਣਜਾ ਵੀ ਲੱਗਦਾ ਤੇ ਛੋਟਾ ਭਰਾ ਵੀ ਆ ਪਰਮਿੰਦਰ ਜੋਸ਼ੀ ਜੀ, ਸਾਰੀ ਟੀਮ ਜਿਹੜੀ ਆ, ਮੈਂ ਤੁਹਾਨੂੰ ਇਹੋ ਹੀ ਵਿਸ਼ਵਾਸ ਦਵਾਉਣਾ ਕਿ ਜਿਹੜਾ ਵੀ ਹੁਕਮ ਲਾਓਗੇ, ਜਿਹੜੀ ਵੀ ਡਿਊਟੀ ਲਾਓਗੇ, ਉਹਨੂੰ ਖਿੜੇ ਮੱਥੇ ਪ੍ਰਵਾਨ ਕਰਕੇ ਇੱਕ ਵਰਕਰ ਬਣ ਕੇ ਮੈਂ ਤੁਹਾਡੇ ਕੋਲੋਂ ਕੋਈ ਮੰਗ ਨਹੀਂ ਮੰਗੀ ਨਾ, ਮੈਨੂੰ ਸਿਰਫ ਇੰਨਾ ਦਿਓ ਕਿ ਮੇਰੇ ਤੇ ਆਸ਼ੀਰਵਾਦ ਵਾਲਾ ਹੱਥ ਰੱਖਿਓ। ਤੁਸੀਂ ਮੇਰੇ ਬਾਪ ਦੀ ਜਗ੍ਹਾ ਤੇ ਜੇ, ਉਸ ਸਿਰ ਤੇ ਮੇਰੇ ਬਾਪ ਵਾਲਾ ਹੱਥ ਰੱਖਿਓ ਤੇ ਮੈਂ ਜਿਹੜੀ ਤੁਸੀਂ ਡਿਊਟੀ ਉਹਨੂੰ ਪੂਰੀ ਨਿਭਾਊਂਗਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਰਵੀਕਰਨ ਸਿੰਘ ਕਾਹਲੋਂ ਜੀ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਨੈਸ਼ਨਲ ਸੈਕਟਰੀ, ਕੌਮੀ ਸਕੱਤਰ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਨੂੰ ਕਿ ਵੀ ਉਹ ਵੀ ਪੱਤਰਕਾਰਾਂ ਨਾਲ ਰੂਬਰੂ ਹੋ ਕੇ ਆਪਣੀ ਗੱਲ ਸ਼ੇਅਰ ਕਰਨ। ਸਿਰਸਾ ਜੀ।
ਪਹਿਲਾਂ ਤੇ ਬਹੁਤ ਜੀ ਆਇਆਂ ਸਾਡੇ ਪਰਮ ਮਿੱਤਰ, ਪਰਮ ਦੋਸਤ ਸਰਦਾਰ ਰਵੀਕਰਨ ਸਿੰਘ ਜੀ ਕਾਹਲੋਂ ਜੀ ਨੂੰ। ਮੈਂ ਅੱਜ ਜਾਖੜ ਸਾਹਿਬ ਜ਼ਰੂਰ ਇਹ ਕਹਿ ਸਕਦਾ ਕਿ ਤੁਹਾਡੀ ਅਗਵਾਈ ਦੇ ਅੰਦਰ ਜੋ ਪੰਜਾਬ 'ਚ ਇੱਕ ਬਦਲਾਅ ਦਿਖਾਈ ਦੇ ਰਿਹਾ, ਅੱਜ ਜੋ ਸੀਨੀਅਰ ਲੀਡਰਸ਼ਿਪ ਆ ਉਹਨਾਂ ਦਾ ਵਿਸ਼ਵਾਸ ਭਾਰਤੀ ਜਨਤਾ ਪਾਰਟੀ 'ਚ ਆ। ਉਹਦੇ ਦੋ ਕਾਰਨ ਆ। ਇੱਕ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਵਿਜ਼ਨ ਔਰ ਪੰਜਾਬ ਔਰ ਦੇਸ਼ ਦੇ ਪ੍ਰਤੀ ਉਹਨਾਂ ਦੀਆਂ ਸੇਵਾਵਾਂ ਔਰ ਜਿਸ ਤਰੀਕੇ ਉਹਨਾਂ ਨੂੰ ਦੇਸ਼ ਨੂੰ ਬਦਲਣ ਦਾ, ਦੇਸ਼ ਨੂੰ ਅੱਜ ਇਕਨੋਮਿਕਲੀ ਸਟਰੋਂਗ ਕਰਨ ਦਾ, ਡਿਫੈਂਸ ਵੱਲੋਂ ਸਟਰੋਂਗ ਕਰਨ ਦਾ ਔਰ ਆਤੰਕਵਾਦ ਦੇ ਨਾਮ ਦੇ ਉੱਤੇ ਜਿਹੜੇ ਲੋਕ ਅਖਬਾਰਾਂ 'ਚ ਇਸ਼ਤਿਹਾਰ ਲੱਗਦੇ ਸੀ ਉਹਨਾਂ ਆਤੰਕਵਾਦੀਆਂ ਨੂੰ ਖਤਮ ਕਰਨ ਦਾ ਜੋ ਬਹੁਤ ਵੱਡਾ ਕੰਮ ਕੀਤਾ। ਔਰ ਉਸ ਤੋਂ ਬਾਅਦ ਪੰਜਾਬ ਦੀ ਬਾਗਡੋਰ ਜਿਹੜੀ ਆ, ਮੈਂ ਸਮਝਦਾ ਮੋਦੀ ਜੀ ਨੇ, ਸ਼੍ਰੀ ਜਗਤ ਪ੍ਰਕਾਸ਼ ਨੱਡਾ ਜੀ ਨੇ, ਸ਼੍ਰੀ ਅਮਿਤ ਸ਼ਾਹ ਜੀ ਨੇ ਜੋ ਤੁਹਾਡੇ ਵਰਗੇ ਕਾਬਲ ਇੱਕ ਲੀਡਰ ਦੇ ਹੱਥ 'ਚ ਦਿੱਤੀ, ਉਹਦਾ ਅੱਜ ਕਾਰਨ ਆ ਇਹ ਮੈਨੂੰ ਲੱਗਦਾ ਹੈ ਕਿ ਪੂਰੇ ਪੰਜਾਬ ਦੇ ਇਤਿਹਾਸ 'ਚ 55 ਸਾਲਾਂ 'ਚ ਪਹਿਲੀ ਵਾਰ ਹੋ ਰਿਹਾ ਹੈ, ਭਾਰਤੀ ਜਨਤਾ ਪਾਰਟੀ ਦੇ 4 ਸਿਟਿੰਗ ਮੈਂਬਰ ਪਾਰਲੀਮੈਂਟ ਇਸ ਵੇਲੇ ਚੁਣਾਵ ਮੈਦਾਨ 'ਚ ਨੇ। 4 ਸਿਟਿੰਗ ਮੈਂਬਰ ਪਾਰਲੀਮੈਂਟ, ਜਿਸ ਪਾਰਟੀ ਦੇ ਕੋਲ ਕੁੱਲ 2 ਐਮਪੀ ਜਿੱਤਦੇ ਸੀਗੇ, ਉਹਦੇ 4 ਜਿੱਤੇ ਹੋਏ ਮੈਂਬਰ ਪਾਰਲੀਮੈਂਟ ਅੱਜ ਚੁਣਾਵ 'ਚ ਨੇ, ਇਲੈਕਸ਼ਨ ਲੜ ਰਹੇ ਨੇ। ਔਰ ਉਸ ਦੇ ਅੰਦਰ ਵੀ ਲੁਧਿਆਣਾ ਔਰ ਜਲੰਧਰ 2 ਸੀਟਾਂ ਐਸੀਆਂ ਨੇ, ਜਲੰਧਰ ਸੀਟ ਦੇ ਤੇ ਕੈਂਡੀਡੇਟ ਅਨਾਉਂਸ ਹੋ ਚੁੱਕੇ ਸੀਗੇ ਔਰ ਲੁਧਿਆਣੇ ਦੇ ਵੀ ਕਾਂਗਰਸ ਅਨਾਉਂਸ ਕਰ ਰਹੀ ਸੀ ਉਹਨਾਂ ਨੂੰ, ਪਰ ਇੱਕੋ ਸੋਚ ਸੀਗੀ, ਦੇਸ਼ ਬਦਲ ਰਿਹਾ ਹੈ, ਦੇਸ਼ ਪਰਿਵਾਰਵਾਦ ਤੋਂ ਨਿਕਲ ਕਰ ਦੇਸ਼ ਦੇ ਗਰੀਬ ਦੇ ਘਰ ਤੱਕ ਪਹੁੰਚ ਰਹੀ ਹੈ ਸਰਕਾਰ। ਔਰ ਇਹੋ ਜਿਹੇ ਵੇਲੇ ਮੋਦੀ ਜੀ ਨੇ ਜੋ ਦੇਸ਼ ਨੂੰ ਦਿੱਤਾ ਹੈ, ਮੈਂ ਸਮਝਦਾ ਕਿ ਇਸ ਵੇਲੇ ਅੱਜ ਰਵੀਕਰਨ ਸਿੰਘ ਕਾਹਲੋਂ ਜੀ ਦਾ ਆਉਣਾ, ਇਹਨਾਂ ਕੋਲ ਬਹੁਤ ਵਿਕਲਪ ਸੀ। ਕੱਲ੍ਹ ਜਦੋਂ ਉਹਨਾਂ ਨੂੰ ਪਾਰਟੀ ਨੇ ਕੱਢਿਆ, ਮੈਂ ਉਹ ਟਵੀਟ ਦੇਖਿਆ, ਬਹੁਤ ਸਾਰੀਆਂ ਪਾਰਟੀਆਂ ਨੇ ਮੈਂ ਸਮਝਦਾ ਅਪਰੋਚ ਕੀਤਾ ਹੋਊਗਾ ਸੁਭਾਵਿਕ ਤੌਰ ਤੇ, ਖਾਸ ਤੌਰ ਤੇ ਜਿਹੜੀ ਰੂਲਿੰਗ ਪਾਰਟੀ ਉਹਦੇ ਕੋਲ ਤੇ ਕੋਈ ਲੀਡਰਸ਼ਿਪ ਹੀ ਨਹੀਂ ਹੈਗੀ ਵਿਚਾਰੇ। ਉਹ ਤੇ ਪਿੰਡ ਦੇ ਸਰਪੰਚ ਨੂੰ ਵੀ ਜੁਆਇਨ ਕਰਾਉਣ ਨੂੰ ਭਗਵੰਤ ਮਾਨ ਜੀ ਆਪ ਪਹੁੰਚ ਜਾਂਦੇ ਨੇ। ਪਹਿਲਾਂ ਸਰਪੰਚ ਨੂੰ ਬੇਨਤੀ ਕਰਦੇ ਤੂੰ ਆ ਜਾਓ, ਕਹਿੰਦਾ ਮੈਂ ਨਹੀਂ ਆ ਸਕਦਾ। ਕਹਿੰਦੇ ਚੱਲ ਯਾਰ ਹੁਣ ਸ਼ਾਮ ਆ, ਮੈਂ ਸ਼ਾਮੀ ਤਾਂ ਨਹੀਂ ਆ ਸਕਦਾ, ਕੱਲ੍ਹ ਸਵੇਰੇ ਮੈਂ ਆ ਜਾਣਾ। ਹੁਣ ਸ਼ਾਮੀ ਕਿਉਂ ਨਹੀਂ ਆ ਸਕਦੇ ਤੁਹਾਨੂੰ ਮੇਰੇ ਤੋਂ ਜ਼ਿਆਦਾ ਪਤਾ ਹੈ। ਸੋ ਰਵੀਕਰਨ ਸਿੰਘ ਕਾਹਲੋਂ ਜੀ ਬਹੁਤ ਵੱਡਾ ਮਾਝੇ 'ਚ ਸਥਾਨ ਰੱਖਦੇ ਨੇ। ਔਰ ਮੈਂ ਦੂਜੀ ਇਹ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਹਾਂ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜੋ ਸਿੱਖ ਕਮਿਊਨਿਟੀ ਲਈ 75 ਸਾਲਾਂ 'ਚ ਜੋ ਕਰ ਨਾ ਸਕਿਆ ਉਹ ਕੀਤਾ। ਅੱਜ ਜਿਹੜੀ ਪਾਰਟੀ ਤੁਹਾਡੇ ਕੋਲ ਪੰਜਾਬ 'ਚ ਚੁਣਾਵ ਲੜ ਰਹੀ ਆ ਨਾ, ਇਸ ਤੋਂ ਵੱਡੇ ਠੱਗ, ਬੇਈਮਾਨ ਤੇ ਲੁਟੇਰੇ ਹਿਸਟਰੀ ਦੇ ਅੰਦਰ ਨਹੀਂ ਹੋ ਸਕਦੇ। ਔਰ ਮੈਂ ਕੋਈ ਵੈਸੇ ਨਹੀਂ ਕਹਿ ਰਿਹਾ ਮੂੰਹ ਜ਼ਬਾਨੀ ਬੋਲਣ ਨੂੰ, ਮੈਂ ਤੁਹਾਨੂੰ ਹਿਸਟੋਰੀਕਲ ਇੱਕ ਗੱਲ ਦੱਸਣ ਜਾ ਰਿਹਾ ਹਾਂ। ਹੈਰਾਨਗੀ ਇਹੀ ਜਿਹੜੇ ਅੱਜ ਤੁਹਾਡੇ ਕੋਲ ਇੱਥੇ ਪਹੁੰਚੇ ਨੇ ਅਰਵਿੰਦ ਕੇਜਰੀਵਾਲ ਜੀ, ਅੱਜ ਤੁਹਾਨੂੰ ਪਤਾ ਕੀ ਗਿਆਨ ਵੰਡਣਗੇ? ਕਹਿਣਗੇ ਕਾਂਗਰਸ ਸਭ ਤੋਂ ਵੱਡੀ ਲੁਟੇਰੀ ਪਾਰਟੀ ਨੂੰ ਪੰਜਾਬ 'ਚ ਵੋਟਾਂ ਨਾ ਪਾਇਓ। ਫਿਰ ਕਹਿਣਗੇ ਕਾਂਗਰਸ ਨੇ 1984 ਸਿੱਖਾਂ ਦਾ ਕਤਲੇਆਮ ਕੀਤਾ, ਕਾਂਗਰਸ ਨੂੰ ਵੋਟਾਂ ਨਾ ਪਾਇਓ। ਇਹ ਗੱਲ ਸਮਝਾਉਣਗੇ ਤੁਹਾਨੂੰ ਅੱਜ ਇੱਥੇ ਅਰਵਿੰਦ ਕੇਜਰੀਵਾਲ ਜੀ। ਫਿਰ ਕਹਿਣਗੇ ਕਾਂਗਰਸ ਪਰਿਵਾਰਵਾਦ ਆ, ਕਾਂਗਰਸ ਨੂੰ ਵੋਟਾਂ ਨਾ ਪਾਇਓ, ਇਹ ਸਮਝਾਉਣਗੇ ਅਰਵਿੰਦ ਕੇਜਰੀਵਾਲ ਜੀ। ਤੁਹਾਡੇ ਪੰਜਾਬ ਦੇ ਖਰਚੇ ਨਾਲ ਸਰਕਾਰੀ ਜਹਾਜ਼ 20 ਲੱਖ ਰੁਪਏ ਘੰਟੇ ਵਾਲੇ ਤੇ ਚੜ੍ਹਨਗੇ ਤੇ ਦਿੱਲੀ ਉਤਰਨਗੇ ਸ਼ਾਮ ਨੂੰ। ਸ਼ਾਮ ਨੂੰ ਰੈਲੀ 'ਚ ਖਲੋ ਕੇ ਕਹਿਣਗੇ ਗਾਂਧੀ ਪਰਿਵਾਰ ਤੋਂ ਨੇਕ ਪਰਿਵਾਰ ਕੋਈ ਦੇਸ਼ 'ਚ ਨਹੀਂ ਗੀ, ਆਪਾਂ ਮਿਲ ਕੇ ਇਲੈਕਸ਼ਨ ਲੜਦੇ ਹਾਂ, ਵੋਟਾਂ ਕਾਂਗਰਸ ਨੂੰ ਪਾਇਓ। ਕਹਿਣਗੇ ਇਮਾਨਦਾਰੀ ਦਾ ਅਗਰ ਕੋਈ ਹਰੀਸ਼ ਚੰਦਰ ਤੋਂ ਬਾਅਦ ਹੈ ਤੇ ਉਹ ਰਾਹੁਲ ਗਾਂਧੀ ਆ, ਵੋਟਾਂ ਰਾਹੁਲ ਗਾਂਧੀ ਦੀ ਕਾਂਗਰਸ ਨੂੰ ਪਾਇਓ। ਔਰ ਫਿਰ ਦਿੱਲੀ 'ਚ ਖਲੋ ਕੇ ਕੀ ਕਹਿੰਦੇ ਨੇ? 1984 ਦਾ ਕਤਲੇਆਮ ਕਾਂਗਰਸ ਨੇ ਨਹੀਂ ਕੀਤਾ, ਮੈਂ ਪਤਾ ਕਰ ਲਿਆ ਇਹ ਕਾਂਗਰਸ ਨੇ, ਇਹ ਜੋ ਸੱਜਣ ਕੁਮਾਰ, ਜਗਦੀਸ਼ ਟਾਈਟਲਰ, ਕਮਲਨਾਥ ਨੇ ਬੇਕਸੂਰ ਨੇ। ਅੱਜ ਉਹਨਾਂ ਨੂੰ ਬੇਕਸੂਰੀ ਦਾ ਸਰਟੀਫਿਕੇਟ ਅਰਵਿੰਦ ਕੇਜਰੀਵਾਲ ਜੀ ਦਿੱਲੀ 'ਚ ਵੰਡਦੇ ਨੇ। ਪੰਜਾਬ 'ਚ ਆਉਂਦੇ ਨੇ, ਇੱਥੇ ਆ ਕੇ ਕਹਿਣਗੇ ਅਸੀਂ ਨਸ਼ੇ ਖਤਮ ਕਰਾਂਗੇ। ਇਹਨਾਂ ਦੇ ਐਮਐਲਏ ਨੇ ਘਰ ਘਰ ਤੱਕ ਨਸ਼ਾ ਭੇਜਤਾ। ਔਰ ਦਿੱਲੀ 'ਚ ਪਤਾ ਕੀ ਕਰਦੇ ਨੇ? ਇੱਕ ਨਾਲ ਇੱਕ ਬੋਤਲ ਫ੍ਰੀ 'ਚ ਵੰਡਦੇ ਨੇ। ਇਸੇ ਕਰਕੇ ਇਹ ਅੱਜ ਅਰੈਸਟ ਹੋਏ। ਹੁਣ ਆ ਕੇ ਇੱਥੇ ਜਾਖੜ ਸਾਹਿਬ ਇੱਥੇ ਆ ਕੇ ਹੁਣ ਅੱਜ ਪਤਾ ਕੀ ਕਹਿਣਗੇ? ਮੇਰੇ ਕੋ ਬਿਨਾਂ ਸਬੂਤੋਂ ਕੇ ਜੇਲ੍ਹ ਮੇਂ ਡਾਲ ਰੱਖਾ ਹੈ। ਤੇ ਫਿਰ ਕਹਿਣਗੇ ਦੇਖਾ ਇਨਸਾਫ ਕੀ ਜੀਤ ਹੋਈ, ਮੈਂ ਬਾਹਰ ਆ ਗਿਆ। ਮੈਂ ਦੱਸਣਾ ਚਾਹੁੰਦਾ ਏ ਜਿਹੜੀ ਜ਼ਮਾਨਤ ਅਰਵਿੰਦ ਕੇਜਰੀਵਾਲ ਜੀ ਨੂੰ ਮਿਲੀ ਹੈ, ਪਤਾ ਇਸ ਤੋਂ ਪਹਿਲਾਂ ਪੰਜਾਬ 'ਚ ਕਿਹਨੂੰ ਮਿਲੀ ਹੈ? ਪਤਾ ਕਿਹਨੂੰ ਮਿਲੀ ਆ?
ਕਿਹਨੂੰ? ਬਿਕਰਮ ਸਿੰਘ ਮਜੀਠੀਆ ਨੂੰ ਮਿਲੀ ਹੈ ਉਹ ਜ਼ਮਾਨਤ, ਜਿਹਨੂੰ ਡਰੱਗ ਕੇਸ 'ਚ ਅਰਵਿੰਦ ਕੇਜਰੀਵਾਲ ਕਹਿੰਦਾ ਸੀ ਸਭ ਤੋਂ ਵੱਡਾ ਪੰਜਾਬ ਦਾ ਨਸ਼ਾ ਤਸਕਰ ਬਿਕਰਮ ਸਿੰਘ ਮਜੀਠੀਆ ਏ। ਉਹੀ ਜ਼ਮਾਨਤ ਲੈ ਕੇ ਹੁਣ ਅਰਵਿੰਦ ਕੇਜਰੀਵਾਲ ਸ਼ਰਾਬ ਤਸਕਰ ਵੀ ਸੇਮ 15 ਦਿਨਾਂ ਦੀ ਜ਼ਮਾਨਤ ਤੇ ਆਇਆ ਏ। ਉਹੀ ਚੁਣਾਵ ਪ੍ਰਚਾਰ ਕਰਨ ਦੇ ਬਿਕਰਮ ਸਿੰਘ ਮਜੀਠੀਆ ਨੂੰ ਮਿਲੇ ਸੀ। ਤੁਹਾਨੂੰ ਪਤਾ ਦੂਜੀ ਉਹ ਜ਼ਮਾਨਤ ਕਿਹਨੂੰ ਮਿਲੀ ਆ? ਦੂਜੀ ਜ਼ਮਾਨਤ ਮਿਲੀ ਆ ਉਪਾਧਿਆਇ ਨੂੰ। ਮੈਂ ਦੱਸਾਂ ਜਾਖੜ ਸਾਹਿਬ, ਹਿਸਟੋਰੀਕਲੀ ਉਪਾਧਿਆਇ ਪਤਾ ਕੌਣ ਆ? ਮਾਲੇਗਾਂਵ ਆਤੰਕੀ ਹਮਲੇ ਦਾ ਜਿਹੜਾ ਕੇਸ ਅੰਦਰ ਅਰੈਸਟ ਹੋਇਆ ਸੀ, ਉਹ ਜ਼ਮਾਨਤ ਲੈ ਕੇ, ਆਤੰਕੀ ਹਮਲੇ ਦੀ ਜ਼ਮਾਨਤ ਲੈ ਕੇ 15 ਦਿਨ ਤੇ ਬਾਹਰ ਆਇਆ, ਉਸ ਨੂੰ ਜ਼ਮਾਨਤ ਮਿਲੀ ਆ ਇਲੈਕਸ਼ਨ ਲੜਨ ਵਾਸਤੇ। ਅੱਜ ਅਰਵਿੰਦ ਕੇਜਰੀਵਾਲ ਜੀ ਨੂੰ ਉਹ ਜ਼ਮਾਨਤ ਮਿਲਦੀ ਜੋ ਆਤੰਕੀਆਂ ਨੂੰ ਮਿਲਦੀ ਆ, ਜੋ ਨਸ਼ਾ ਤਸਕਰਾਂ ਨੂੰ ਮਿਲਦੀ ਆ, ਤੇ ਇੱਥੇ ਆ ਕੇ ਫਰਾਡ ਕਰਨ ਆਏ ਆ। ਪਰ ਮੈਨੂੰ ਪਤਾ ਏ, ਇਹ ਸਾਡੇ ਜਿਹੜੇ ਪੰਜਾਬ ਦੀ ਭਾਵਨਾ, ਪੰਜਾਬ ਦੀ ਸੋਚ ਨੂੰ ਸਮਝਦੇ ਨੇ, ਐਸੇ ਸੁਨੀਲ ਜਾਖੜ ਜੀ ਉਹਨੂੰ ਬੰਦ ਡੱਬੇ 'ਚ ਪਾ ਕੇ ਭੇਜਣਗੇ। ਪਿਛਲੇ ਉਹਨਾਂ ਦੀ ਲੋਕ ਸਭਾ 'ਚ ਇੱਕ ਐਮਪੀ ਸੀਗਾ, ਐਰਕੀ ਇੱਕ ਵੀ ਨਹੀਂ ਹੋਣ ਵਾਲਾ। ਜੇ ਸਪੀਡ ਤੇ ਅਰਵਿੰਦ ਕੇਜਰੀਵਾਲ ਜੀ ਆਏ ਨੇ, ਉਸੇ ਸਪੀਡ ਤੇ ਵਾਪਸ ਜਾਣਗੇ। ਤੁਸੀਂ ਇੱਥੋਂ ਭੇਜ ਦਿਓ ਜੇ ਜਾਖੜ ਸਾਹਿਬ, ਉੱਥੋਂ ਤੁਹਾਨੂੰ ਅਸੀਂ ਗਰੰਟੀ ਦਿੰਦੇ ਹਾਂ, ਉੱਥੇ ਜੇਲ੍ਹ 'ਚ ਇਹ ਅਸੀਂ ਉੱਥੇ ਰੱਖਾਂਗੇ, ਦਾ ਧਿਆਨ ਰੱਖਾਂਗੇ। ਤੁਸੀਂ ਇੱਥੋਂ ਵਾਪਸ ਭੇਜ ਦਿਓ ਜੇ ਇੱਜ਼ਤ ਨਾਲ ਇਹਨਾਂ ਨੂੰ, ਉੱਥੇ ਅਸੀਂ ਸੰਭਾਲ ਲਾਂਗੇ। ਬਹੁਤ ਬਹੁਤ ਧੰਨਵਾਦ।
ਮੈਂ ਹੁਣ ਬੇਨਤੀ ਕਰਾਂਗਾ ਡਾਕਟਰ ਕਰਨ ਵੜਿੰਗ ਜੀ ਨੂੰ, ਐਕਸ ਵਾਈਸ ਚੇਅਰਮੈਨ ਪੇਡਾ, ਜਿਹਦੀ ਅਗਵਾਈ ਚ ਅੱਜ ਲੁਧਿਆਣਾ ਦਾ ਜੱਥਾ ਆਇਆ, ਕਿ ਉਹ ਸਾਡੇ ਨਾਲ ਵਿਚਾਰ ਸਾਂਝੇ ਕਰਨ।
ਅੱਜ ਜਾਖੜ ਸਾਹਿਬ ਜੀ ਦੀ ਅਗਵਾਈ ਵਿੱਚ ਬੀਜੇਪੀ 'ਚ ਸ਼ਾਮਲ ਹੁੰਦਿਆਂ ਮੈਨੂੰ ਗਰਵ ਮਹਿਸੂਸ ਹੋ ਰਿਹਾ ਜਾਖੜ ਸਾਹਿਬ, ਕਿਉਂਕਿ ਅਸੀਂ ਸਟੂਡੈਂਟ ਪੋਲਿਟਿਕਸ ਦੀ ਦੇਣ ਹੈ ਜੀ। ਸਾਨੂੰ ਇਹ ਲੱਗਦਾ ਸੀ ਜਾਖੜ ਸਾਹਿਬ ਵੀ ਮਿਹਨਤ ਕਰਾਂਗੇ ਤਾਂ ਅੱਗੇ ਵਧਾਂਗੇ, ਪਰ ਜਦੋਂ ਹਾਲਾਤ ਹੁਣ ਦੇਖਦੇ ਹਾਂ ਤਾਂ ਇਹ ਲੱਗਦਾ ਵੀ ਜਾਖੜ ਸਾਹਿਬ ਮਿਹਨਤ ਹੀ ਨਹੀਂ, ਪਾਰਕ ਪਲਾਜ਼ਾ ਵਰਗੇ ਹੋਟਲ ਹੋਣੇ ਜ਼ਰੂਰੀ ਹੈ, ਕਿਉਂਕਿ ਲੀਡਰਾਂ ਨੇ ਮਾੜੇ ਬੰਦੇ ਦੇ ਘਰੇ ਤਾਂ ਰਹਿਣਾ ਹੀ ਨਹੀਂ। ਆ ਕੇ ਇਹਨਾਂ ਨੇ ਉਹੋ ਜਿਹੇ ਬੰਦੇ ਨੂੰ ਪ੍ਰੋਜੈਕਟ ਕਰਨਾ ਜਿਹੜਾ ਅਮੀਰ ਹੈ, ਜਿਹੜਾ ਅਮੀਰ ਉਹਨਾਂ ਤੇ ਪੈਸੇ ਲਾ ਸਕਦਾ। ਦੂਜਾ ਜਾਖੜ ਸਾਹਿਬ, ਪਿਛਲੇ 1 ਮਹੀਨੇ ਤੋਂ ਦੇਖ ਰਹੇ ਹਾਂ ਕਾਂਗਰਸ ਦੇ ਲੀਡਰ ਇੰਨੇ ਡਰੇ ਹੋਏ ਆ ਕਿ ਮੋਦੀ ਸਾਹਿਬ ਦੀ ਸਰਕਾਰ ਤਾਂ ਪੱਕੀ ਆ ਜਾਣੀ ਹੈ ਤੇ ਸਾਡੇ ਕੀਤੇ ਕੰਮ ਅੱਗੇ ਆਉਣਗੇ, ਅੰਦਰ ਖਾਤੇ 'ਚ ਬਿੱਟੂ ਜੀ ਦੀ ਮਦਦ ਕਰ ਦਿੰਦੇ ਆ। ਤੇ ਫਿਰ ਭਲੇ ਲੋਕੋ, ਅਸੀਂ ਫਿਰ ਉਸ ਪਾਰਟੀ 'ਚ ਕਿਉਂ ਨਾ ਸ਼ਾਮਲ ਹੋਈਏ ਜਿੱਥੇ ਸ਼ਰੇਆਮ ਬਿੱਟੂ ਜੀ ਦੇ ਨਾਲ ਖੜ ਸਕੀਏ, ਜਾਖੜ ਸਾਹਿਬ ਦੇ ਨਾਲ ਖੜ ਸਕੀਏ। ਫਿਰ ਅੰਦਰ ਖਾਤੇ ਵਾਲਾ ਕੰਮ ਸਾਡੇ ਤੋਂ ਤਾਂ ਨਹੀਂ ਹੁੰਦਾ, ਨਾ ਹੀ ਸਾਡੀ ਸਾਹਿਬ ਇਹ ਤਹਿਜ਼ੀਬ ਹੈ। ਸਵੇਰੇ ਜਾਖੜ ਸਾਹਿਬ ਬਿੱਟੂ ਦੀ ਗੱਡੀ 'ਚ ਸਲਾਮ ਮਾਰ ਕੇ 4-5 ਵਜੇ ਆ ਕੇ ਕਹਿ ਦਿੰਦੇ ਸ਼ਾਮ ਨੂੰ ਰਿਪੋਰਟ ਦੇਵਾਂਗੇ ਬਿੱਟੂ ਜੀ, ਰਾਜਾ ਵੜਿੰਗ ਦੀ ਮੰਜੀ ਠੋਕ ਕੇ ਆਵਾਂਗੇ। ਸਮਝ ਨਹੀਂ ਸੀ ਆਉਂਦਾ ਵੀ ਇਹ ਪਾਰਟੀ 'ਚ ਡਿਸਪਲਿਨ ਨਾਂ ਦੀ ਕੋਈ ਚੀਜ਼ ਹੈ ਵੀ ਕਿ ਨਹੀਂ। ਜਿਹੜੇ ਦੋ ਦੋ ਵਾਰੀ ਬਾਈ ਇਲੈਕਸ਼ਨ ਤੇ ਦੂਜਾ ਇਲੈਕਸ਼ਨ ਵੀ ਹਾਰ ਜਾਂਦੇ ਆ, ਉਹ ਪਾਰਟੀਆਂ ਚਲਾਉਂਦੇ ਆ, ਉਹਨਾਂ ਨੂੰ ਜਨਰਲ ਸੈਕਟਰੀ ਇੰਚਾਰਜ ਬਣਾ ਦਿੰਦੇ ਆ।
ਸਰ, ਕੱਲ੍ਹ ਕੋਈ ਕਤਲ ਹੋਇਆ ਜੀ, ਕੀ ਪੂਰਾ ਕੀ ਮਾਮਲਾ ਜੀ?
ਜਿਹੜਾ ਆਪਦਾ ਹਲਕਾ ਨਹੀਂ ਬਚਾ ਸਕਦਾ, ਉਹਨਾਂ ਦੇ ਹੱਥ ਇਲੈਕਸ਼ਨ ਕਮਾਂਡ ਸੰਭਾਲ ਦਿੰਦੇ ਆ। ਸੋ ਜਾਖੜ ਸਾਹਿਬ, I am feeling very proud ਕਿ ਮੈਂ ਬੀਜੇਪੀ 'ਚ ਸ਼ਾਮਲ ਹੋਇਆ ਐਂਡ ਮੈਨੂੰ ਮਾਣ ਹੈ ਕਿ ਅਸੀਂ ਜਿਹੜੇ ਨਾਨ ਪੋਲੀਟੀਕਲ ਫੈਮਿਲੀ ਬੈਕਗ੍ਰਾਉਂਡ ਦੇ ਮੁੰਡੇ ਆ, ਉਹਨਾਂ ਨੂੰ ਚਾਹੇ ਮੇਰਾ ਇੱਕ ਸੱਜਣ ਹੈ ਦਲਵੀਰ ਗੋਲਡੀ, ਪਾਰਟੀ ਛੱਡ ਗਿਆ, ਚਲੋ ਕੋਈ ਹੋਰ ਪਾਰਟੀ ਜੁਆਇਨ ਕਰ ਗਿਆ, ਪਰ ਉਹਦਾ ਦਰਦ ਮੇਰੇ ਤੋਂ ਦੇਖਿਆ ਨਹੀਂ ਸੀ ਜਾਂਦਾ ਕਿਉਂਕਿ ਥੱਲੋਂ ਉੱਠ ਕੇ ਮਿਹਨਤ ਕੀਤੀ ਹੈ ਜੀ। ਸੋ ਇਹ ਕਾਂਗਰਸ ਪਾਰਟੀ ਸਰਮਾਏਦਾਰਾਂ ਦੀ, ਪੇਜ 3 8 ਲੋਕਾਂ ਦੀ ਤੇ ਜੇਬ 'ਚ ਪੈਸੇ ਵਾਲਿਆਂ ਦੀ ਪਾਰਟੀ ਹੈ ਤੇ ਦਿਲ ਇਹਨਾਂ ਦੇ ਏਡੇ ਏਡੇ। ਅੱਜ ਇਹਨਾਂ ਨੂੰ ਇੰਨਾ ਡਰ ਹੈ ਤੇ ਇਹਨਾਂ ਨੂੰ ਸ਼ੋਰਿਟੀ ਵੀ ਹੈ ਵੀ ਮੋਦੀ ਸਾਹਿਬ ਨੇ ਆ ਜਾਣਾ ਤੇ ਕਿਤੇ ਨਾ ਕਿਤੇ ਬੈਕ ਚੈਨਲ ਚਲਾਓ। ਜਾਖੜ ਸਾਹਿਬ, ਇਹ ਤਾਂ ਹਜੇ ਤਾਂ ਸ਼ੁਰੂ ਹੋਇਆ, ਤੁਸੀਂ ਇਹ ਦੇਖਿਓ ਵੀ ਤੁਹਾਡੇ ਤੋਂ ਸਰੋਪੇ ਸਾਂਭਣੇ ਨਹੀਂ ਗਏ, ਇਹ ਸਾਰੇ ਖਤਮ ਹੋ ਜਾਣੇ ਆ, ਅੱਧਾ ਲੁਧਿਆਣਾ ਖਾਲੀ ਹੋ ਜਾਣਾ ਆ 20 ਦਿਨਾਂ ਦੇ ਅੰਦਰ ਅੰਦਰ। ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ and thank you so much.
Thank you sir.
ਧੰਨਵਾਦ ਵੜਿੰਗ ਸਾਹਿਬ। ਸਾਂਪਲਾ
ਕਾਹਲੋਂ ਸਾਹਿਬ, ਕੀ ਅਜਿਹਾ ਕਿਉਂ ਹੋ ਰਿਹਾ? ਕਦੀ ਪਾਰਟੀ ਚੋਂ ਕੱਢ ਦਿੰਦੇ ਆ ਅਕਾਲੀ ਦਲ ਵਾਲੇ, ਕਦੀ ਕਿਸੇ ਨੂੰ ਫਿਰ ਵਾਪਸੀ ਬੁਲਾ ਲੈਂਦੇ ਆ। ਇਸ ਤਰ੍ਹਾਂ ਤੁਹਾਡੇ ਨਾਲ ਵੀ ਹੋਇਆ, ਮਨਜਿੰਦਰ ਕੌਰ ਹੈ ਚੰਡੀਗੜ੍ਹ ਤੋਂ, ਉਹਨਾਂ ਨਾਲ ਵੀ ਹੋਇਆ।
ਨਹੀਂ, ਕੱਲ੍ਹ ਨੂੰ।
ਕਾਰਨ ਕੀ ਰਹੇ ਆ? ਇੱਕ ਤੁਸੀਂ ਇਹ ਕਿਹਾ ਵੀ ਪਾਰਟੀ ਨੂੰ ਖਤਮ ਕਰਨ 'ਚ ਮਜੀਠੀਆ ਦੀ ਖਾਸ ਜਿਹੜੀ ਭੂਮਿਕਾ ਹੈ, ਕੀ ਕਾਰਨ ਕੀ ਰਹੇ ਉਹਦੇ ਪਿੱਛੇ?
ਨਾਲ ਕੱਲ੍ਹ ਨੂੰ ਪ੍ਰੀਤ ਗੋਪੀ।
ਕਿਉਂਕਿ ਕਿਸੇ ਸਮੇਂ ਦੇ ਵਿੱਚ ਤੁਹਾਡੇ ਬਹੁਤ ਖਾਸ ਮੰਨੇ ਜਾਂਦੇ ਸੀ ਬਿਕਰਮ ਮਜੀਠੀਆ।
ਗੱਲ ਹੈ ਜੀ, ਜਦੋਂ ਪਾਰਟੀ ਨੂੰ ਆਪਾਂ ਇੱਕ ਲਿਮਟਿਡ ਕੰਪਨੀ ਵਾਂਗੂ ਚਲਾਈਏ ਨਾ, ਉਹਦੇ ਵਿੱਚ MD ਤੇ CMD ਜਿਹੜਾ ਫੈਸਲਾ ਲੈ ਲੈਂਦੇ ਆ, ਕਿਸੇ ਨੂੰ ਰੱਖ ਲਿਆ, ਕਿਸੇ ਨੂੰ ਕੱਢ ਲਿਆ, ਉੱਥੇ ਹੁਣ ਉਹੋ ਹੀ ਆ, ਜਿਹੜਾ ਮਾੜਾ ਮੋਟੀ ਕੋਈ ਗੱਲ ਕਰਦਾ ਜਾਂ ਕੋਈ ਪਾਰਟੀ ਦੇ ਭਲੇ ਵਾਸਤੇ ਗੱਲ ਕਰਦਾ, ਉਹਨੂੰ ਦਬਾਇਆ ਜਾਂਦਾ। ਜੋ ਫਿਰ ਵੀ ਨਾ ਹਟੇ ਤੇ ਫਿਰ ਉਹਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ ਜਾਂਦਾ। ਹੁਣ ਪਾਰਟੀ ਉਹ ਪਾਰਟੀ ਨਹੀਂ ਜਿਹੜੀ 103 ਸਾਲ ਪੁਰਾਣੀ ਸੀ, ਜਿਹਦੇ ਵਿੱਚ ਬਜ਼ੁਰਗ ਜਿਹੜੇ ਸਾਡੇ ਸੀ, ਜਿਨ੍ਹਾਂ ਨੇ ਆਪਣਾ ਲਹੂ ਲਾ ਕੇ ਤੇ ਆਪਣਾ ਮਿੱਝ ਲਾ ਕੇ ਨਾ ਤੇ ਇਸ ਪਾਰਟੀ ਨੂੰ ਖੜਾ ਕੀਤਾ ਸੀ। ਇਸ ਪਾਰਟੀ ਦਾ ਪਤਨ ਜਿਹੜਾ ਸੀ, ਅਸੀਂ ਨਹੀਂ ਸੀ ਸੋਚਿਆ ਕਿ ਇਸ ਤਰ੍ਹਾਂ ਹੋਊਗਾ ਜਿਸ ਤਰ੍ਹਾਂ ਇਹ ਦੋਵੇਂ ਕਰੀ ਜਾਂਦੇ ਨੇ। ਮੇਰਾ ਖਿਆਲ ਹੈ ਸਰਦਾਰ, ਮੈਂ ਤਾਂ ਅੱਗੇ ਪਹਿਲਾਂ ਗੱਲ ਕੀਤੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਿਰਫ ਰਬੜ ਦੀ ਮੋਹਰ ਨੇ। ਹੁਣ ਪਾਰਟੀ ਤੇ ਸਿਰਫ ਸਰਦਾਰ ਬਿਕਰਮ ਸਿੰਘ ਚਲਾਉਂਦੇ ਨੇ, ਜਿਨ੍ਹਾਂ ਨੂੰ ਜਿਹੜਾ ਉਹਨਾਂ ਨੂੰ ਚੰਗਾ ਲੱਗਦਾ ਉਹਨੂੰ ਰੱਖਦੇ ਆ, ਦੂਜੇ ਜਿਹੜੇ ਨੇ ਉਹਨੂੰ ਘਰਾਂ ਨੂੰ ਤੋਰੀ ਜਾਂਦੇ ਨੇ।
ਆਉਣ ਵਾਲੇ ਸਮੇਂ 'ਚ ਬਾਦਲ ਸਾਹਿਬ ਨੂੰ ਵੀ ਕੱਢਿਆ ਜਾ
ਉਹ ਦੱਸ ਤਾਂ ਉਹਨਾਂ ਨੂੰ ਕਰੋਗੀ, ਦੱਸਿਆ ਥੋੜ੍ਹੇ ਦੇਰ ਪਹਿਲਾਂ, ਸੁਣਿਆ ਨਹੀਂ ਫਿਰ ਤੁਸੀਂ।
ਮੈਂ ਵੇਖੋ ਗੱਲ ਕਰਦਾ ਡਾਕਟਰ ਚੀਮਾ ਜਿਨ੍ਹਾਂ ਦਾ ਰਾਤੀ ਟਵੀਟ ਆਇਆ ਸੀ, ਜਦੋਂ ਸ਼੍ਰੀ ਹਰਗੋਬਿੰਦਪੁਰ ਦੀ ਇਲੈਕਸ਼ਨ ਸੀ ਨਾ 97 ਵਾਲੀ, ਤਾਂ ਸਰਦਾਰ ਬਲਬੀਰ ਸਿੰਘ ਬਾਠ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਸੀ ਤੇ ਚੀਮਾ ਸਾਹਿਬ ਜਿਹੜਾ ਸਾਨੂੰ
ਉਹ ਦੱਸ ਤਾਂ ਉਹਨਾਂ ਨੂੰ ਕਰੋਗੀ, ਦੱਸਿਆ ਥੋੜ੍ਹੇ ਦੇਰ ਪਹਿਲਾਂ, ਸੁਣਿਆ ਨਹੀਂ ਫਿਰ ਤੁਸੀਂ।
ਗੱਲ ਕਰਦਾ ਚੀਮਾ ਜਿਨ੍ਹਾਂ ਦਾ ਰਾਤੀ ਟਵੀਟ ਆਇਆ ਸੀ,
ਡਿਸਪਲਿਨ ਦਾ ਪਾਠ ਪੜ੍ਹਾਉਂਦੇ ਨੇ, ਇਹ ਉੱਥੋਂ ਆਜ਼ਾਦ ਉਮੀਦਵਾਰ ਖੜੇ ਸੀ। ਇਹ ਹੁਣ ਵੇਖ ਲਓ ਵੀ ਅਸੀਂ ਤੇ ਕਦੀ ਇਹੋ ਜਿਹਾ ਕੋਈ ਇਨਡਿਸਪਲਿਨ ਪੈਦਾ ਨਹੀਂ ਕੀਤਾ ਤੇ ਨਾ ਮੈਂ ਹੁਣ ਵੀ ਕੋਈ ਪੈਦਾ ਕੀਤਾ ਵਾ।
ਜਦੋਂ ਸ਼੍ਰੀ ਹਰਗੋਬਿੰਦਪੁਰ ਦੀ ਇਲੈਕਸ਼ਨ ਸੀ ਨਾ 97 ਵਾਲੀ, ਸਰਦਾਰ ਬਲਬੀਰ ਸਿੰਘ ਬਾਠ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਸੀ।
ਮੈਂ ਤਾਂ ਕਿਹਾ ਜਦੋਂ ਵੇਖੋ ਕਿਸੇ ਨੂੰ ਪਾਰਟੀ ਚੋਂ ਕੱਢਣਾ ਹੋਵੇ, ਪਹਿਲਾਂ ਨੋਟਿਸ ਦਿੱਤਾ ਜਾਂਦਾ, ਉਹਨੂੰ ਪੁੱਛਿਆ ਜਾਂਦਾ ਹੈ ਭਲਿਆ ਮਾਨਸਾ
ਉਹ ਦੱਸ ਤਾਂ ਉਹਨਾਂ ਨੂੰ ਕਰੋਗੀ, ਦੱਸਿਆ ਥੋੜ੍ਹੇ ਦੇਰ ਪਹਿਲਾਂ, ਸੁਣਿਆ ਨਹੀਂ ਫਿਰ ਤੁਸੀਂ।
ਗੱਲ ਕਰਦਾ
ਡਿਸਪਲਿਨ ਦਾ ਪਾਠ ਪੜ੍ਹਾਉਂਦੇ ਆ, ਇਹਦਾ ਕੋਈ ਜਵਾਬ ਦੇ।
ਇਹ ਉੱਥੋਂ ਆਜ਼ਾਦ ਉਮੀਦਵਾਰ ਖੜੇ ਸੀ।
ਇੱਥੇ ਜੋ ਹੋਇਆ ਜੀ ਵੀ ਗੰਡਾ ਸਿੰਘ ਦੀ ਗੱਡੀ ਆ ਤੇ ਗੰਡਾ ਸਿੰਘ ਡਰਾਈਵਰ ਆ ਉਹਦਾ, ਦੋਵਾਂ ਦੀ ਜੋ ਮਰਜ਼ੀ ਜਿਸ ਤਰ੍ਹਾਂ ਨਾ ਮੈਂ ਹੁਣ ਵੀ ਕੋਈ ਪੈਦਾ ਕੀਤਾ ਵਾ, ਹੁਣ ਉੱਥੇ ਕੋਈ ਭਲਾ ਨਹੀਂ ਹੈਗਾ ਕਿਸੇ ਨੂੰ ਪਾਰਟੀ ਚੋਂ ਕੱਢਣਾ ਹੋਵੇ, ਪਹਿਲਾਂ ਨੋਟਿਸ ਦਿੱਤਾ ਜਾਂਦਾ, ਉਹਨੂੰ ਪੁੱਛਿਆ ਜਾਂਦਾ ਹੈ ਭਲਿਆ ਮਾਨਸਾ
ਇਹ ਹੁਣ ਵੇਖ ਲਓ ਵੀ ਅਸੀਂ ਤੇ ਕਦੀ ਇਹੋ ਜਿਹਾ ਕੋਈ ਇਨਡਿਸਪਲਿਨ ਪੈਦਾ ਨਹੀਂ ਕੀਤਾ, ਨਹੀਂ ਕਰੀ ਜਾਂਦੇ ਨੇ ਕੋਈ ਪੈਦਾ ਸਰਦਾਰ ਬਾਠ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਸੀ। ਡਿਸਪਲਿਨ ਦਾ ਪਾਠ ਪੜ੍ਹਾਉਂਦੇ ਆ, ਇਹਦਾ ਕੋਈ ਆਜ਼ਾਦ ਵੀ ਇਹ ਹੁਣ ਵੇਖ ਲਓ ਵੀ ਅਸੀਂ ਤੇ ਕਦੀ ਇਹੋ ਜਿਹਾ ਪਾਰਟੀ ਨੇ ਮਿਹਨਤ ਕੀਤੀ ਹੈ।
ਜਵਾਬ ਦੇ। ਇੱਥੇ ਜੋ ਮੈਂ ਗੰਡਾ ਪਾਰਟੀ ਤੋਂ ਕਦੀ ਡੰਡਾ ਨਹੀਂ ਹੋਇਆ ਉਹਦਾ, ਦੋਵਾਂ ਦੀ ਜੋ ਮਰਜ਼ੀ ਜਿਸ ਤਰ੍ਹਾਂ ਨਾ ਮੈਂ ਹੁਣ ਕੋਈ ਪੈਰਾਸ਼ੂਟ ਰਾਹੀਂ ਭਲਾ ਆਇਆ।
ਮੈਂ ਕੋਈ ਪੈਰਾਸ਼ੂਟ ਰਾਹੀਂ ਆਇਆ, ਮੈਂ
ਮੈਂ ਸਿਰਫ ਇੱਕੋ ਹੀ ਗੱਲ ਕੀਤੀ ਸੀ ਕਿ ਪਾਰਟੀ ਦੇ ਵਿੱਚ ਸਾਫ਼।